ਮੌਕੇ ਤੇ ਹੀ ਤੁਹਾਨੂੰ ਉਹ ਪੈਨਸ਼ਨ, ਇੱਥੇ ਹੀ ਕਾਗਜ਼ ਲਿਆਓ, ਨਾਲ ਦੀ ਨਾਲ ਹੀ ਪੈਨਸ਼ਨ ਚਾਲੂ ਕਰ ਦਿਆਂਗੇ। ਪੈਨਸ਼ਨ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਮੌਕੇ ਤੇ। ਇਸੇ ਤਰ੍ਹਾਂ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ ਲੈਣਾ ਮੌਕੇ ਤੇ ਹੀ ਇੱਥੇ, ਕਿਤੇ ਜਾਣ ਦੀ ਲੋੜ ਨਹੀਂ। ਸਾਰੇ ਮਹਿਕਮੇ ਦੇ ਇੱਥੇ ਅਫਸਰ ਸਾਹਿਬਾਨ ਆਏ ਨੇ। ਕੋਈ ਇਹੋ ਜਿਹਾ ਮਹਿਕਮਾ ਨਹੀਂ ਗਾ, ਚਾਹੇ ਵਾਟਰ ਸਪਲਾਈ ਆ, ਚਾਹੇ ਫੂਡ ਸਪਲਾਈ ਆ, ਚਾਹੇ ਬਿਜਲੀ ਦਾ ਵਾ, ਚਾਹੇ ਨਰੇਗਾ ਦਾ ਵਾ, ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿਹੜਾ ਇੱਥੇ ਨਹੀਂ ਬੈਠਾ। ਇਸ ਕਰਕੇ ਤੁਸੀਂ ਨਗਰ ਨਿਵਾਸੀਆਂ ਨੂੰ ਬੇਨਤੀ ਆ, ਆਪ ਤੁਸੀਂ ਇੱਥੋਂ ਕਰਾ ਕੇ ਚਲੇ ਜਾਓ, ਦੂਜਿਆਂ ਨੂੰ ਵੀ ਜਾ ਕੇ ਦੱਸੋ ਵੀ ਇਹ ਮੌਕੇ ਤੇ ਹੀ ਤੁਹਾਡਾ ਜਿਹੜਾ ਕੰਮ ਨਹੀਂ ਹੋ ਸਕਦਾ, ਜਿਵੇਂ ਨਾਂ ਠੀਕ ਕਰਾਉਣਾ, ਉਹ ਇੱਥੇ ਨਹੀਂ ਠੀਕ ਹੋਣਾ।
ਫਾਰਮ ਭਰੇ ਸੀ? ਇੱਕ ਵਾਰੀ ਬਹੁਤ ਹੁੰਦੇ ਬਈ ਫਾਰਮ ਭਰੇ।
ਉਹ ਨਾਂ ਜਿਹੜਾ ਵਾ, ਉਹ ਫਾਈਲ ਭਰਨੀ ਆ, ਫਾਈਲ ਭਰ ਕੇ ਅੱਗੇ ਜਾਊਗੀ, ਉਹ ਕਰਵਾ ਕੇ ਦਵਾਂਗੇ, ਫਾਈਲ ਭਰ ਦਿਓ ਅੱਜ ਆਣ ਕੇ। ਇਸ ਕਰਕੇ ਜਿਹੜੇ ਕੰਮ ਇਹੋ ਜਿਹੇ ਕਈ ਬਹੁਤ ਸਾਰੇ ਕੰਮ ਆ ਜਿਹੜੇ ਕਿ ਇੱਥੇ ਮੌਕੇ ਤੇ ਹੀ ਹੋ ਜਾਣਗੇ। ਬਿਜਲੀ ਦਾ ਬਿੱਲ ਦਾ ਭੁਗਤਾਨ ਕਰਨਾ, ਕਿਸੇ ਹੋਰ ਚੀਜ਼ ਦਾ ਭੁਗਤਾਨ ਕਰਨਾ, ਤੁਸੀਂ ਇੱਥੇ ਮੌਕੇ ਤੇ ਕਰ ਸਕਦੇ। ਇਸ ਤੋਂ ਬਾਅਦ ਵੀ ਤੁਹਾਡੇ ਇਹ ਚੱਲਦਾ ਰਹੂਗਾ। ਜਿਹਨੇ ਟ੍ਰੇਨਿੰਗ ਲੈਣੀ ਆ, ਉਹ ਵੀ ਆਣ ਕੇ ਇਹਨਾਂ ਅਫਸਰਾਂ ਤੋਂ ਟ੍ਰੇਨਿੰਗ ਵੀ ਲੈ ਸਕਦਾ ਵੀ ਫਰਦ ਵੇਖਣੀ ਆ, ਤੁਸੀਂ ਫਰਦ ਕਢਾਉਂਦੇ ਜੇ, ਉਹ ਮੋਬਾਈਲ ਤੇ ਵੇਖ ਸਕਦੇ ਜੇ ਘਰੇ ਹੀ। ਜੇਕਰ ਤੁਸੀਂ ਬਿੱਲ ਵੇਖਣਾ ਬਿਜਲੀ ਦਾ, ਘਰੇ ਬੈਠੇ ਵੇਖ ਸਕਦੇ ਜੇ, ਘਰੇ ਬੈਠੇ ਬਿਜਲੀ ਦਾ ਬਿੱਲ ਤਾਰ ਸਕਦੇ ਜੇ। ਇਸ ਤਰ੍ਹਾਂ ਦੀਆਂ ਚੀਜ਼ਾਂ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ, ਜਿਵੇਂ ਬਾਹਰ ਦੇ ਮੁਲਕਾਂ ਦੇ ਵਿੱਚ ਘਰੇ ਬੈਠੇ ਸਾਰੇ ਕੰਮ ਕਰਦੇ ਲੋਕ, ਕਿਤੇ ਜਾਣ ਦੀ ਲੋੜ ਨਹੀਂ ਦਫ਼ਤਰ 'ਚ।
ਤਾਂ ਹੀ ਕਿਰਪਾ ਰੁਕੀ।
ਇਸੇ ਤਰ੍ਹਾਂ ਹੀ ਇੱਥੇ ਵੀ ਪਹਿਲਾਂ ਦਿੱਲੀ 'ਚ ਇਹ ਕੰਮ ਚਾਲੂ ਕੀਤਾ ਕੇਜਰੀਵਾਲ ਜੀ ਨੇ, ਉਸ ਤੋਂ ਬਾਅਦ ਹੁਣ ਪੰਜਾਬ 'ਚ ਇਹ ਕੋਈ ਵੀ ਕੰਮ ਹੈ, ਹੌਲੀ ਹੌਲੀ ਤੁਹਾਨੂੰ ਤਜਰਬਾ ਹੋ ਜਾਊਗਾ, ਥੋੜ੍ਹਾ ਜਿਹਾ ਸਮਾਂ ਲੱਗਦਾ ਨਾ।
ਆਧਾਰ ਕਾਰਡ, ਪੈਨ ਕਾਰਡ।
ਜਿਹੜੇ ਬੱਚੇ ਆਉਣ ਵਾਲੇ ਸਾਡੇ ਪੜ੍ਹੇ ਲਿਖੇ ਆ, ਉਹ ਘਰੇ ਹੀ ਸਾਰਾ ਕੁਝ ਕਰ ਲਿਆ ਕਰਨਗੇ। ਤੇ ਇਹ ਆ ਵੀ ਤੁਸੀਂ ਉਸ ਚੀਜ਼ ਦਾ ਫਾਇਦਾ ਉਠਾਓ। ਕੋਈ ਕਿਸੇ ਕਿਸਮ ਦਾ ਵੀ ਕੰਮ ਹੈ, ਜਾ ਕੇ ਭਰਾਵਾਂ ਨੂੰ ਜਿਹੜੇ ਕੋਈ ਰਹਿ ਗਏ, ਨਹੀਂ ਆਏ ਇੱਥੇ, ਉਹਨਾਂ ਨੂੰ ਦੱਸੋ ਤੇ ਉਹ ਫਾਇਦਾ ਲਓ। ਹੋਰ ਵੀ ਕੋਈ ਤੁਹਾਡੇ ਕੋਲੋਂ ਕੋਈ ਕੰਮ ਕਰਾਉਣ ਦਾ ਪੈਸਾ ਮੰਗਦਾ, ਤੁਸੀਂ ਸਾਨੂੰ ਦੱਸਣਾ। ਨਹੀਂ ਆਉਣਾ ਸਾਹਮਣੇ, ਕੋਈ ਗੱਲ ਨਹੀਂ, ਫੋਨ ਤੇ ਦੱਸ ਦਿਓ ਵੀ ਆਹ ਬੰਦਾ ਸਾਡੇ ਤੋਂ ਇਸ ਕੰਮ ਦੇ ਪੈਸੇ ਮੰਗਦਾ। ਇਸ ਕਰਕੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਭਗਵੰਤ ਮਾਨ ਜੀ ਨੇ ਵੀ ਸਾਡੀ ਸਰਕਾਰ ਆਊਗੀ, ਅਸੀਂ ਬਿਲਕੁਲ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ। ਹੌਲੀ ਹੌਲੀ ਕੋਈ ਵੀ ਕੰਮ ਆ, ਉਹਨੂੰ ਟਾਈਮ ਲੱਗਦਾ। ਹੁਣ ਕਈ ਬੰਦੇ ਪਾਈ ਜਾਣਗੇ, ਤੁਸੀਂ ਆਹ ਕੀ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਕੀਤਾ। ਹੌਲੀ ਹੌਲੀ ਸਾਰੇ ਵਾਅਦੇ ਪੂਰੇ ਕਰਾਂਗੇ।
ਇਹ ਨਹੀਂ ਵੀ ਤੁਹਾਡਾ ਕੋਈ ਵਾਅਦਾ ਛੱਡ ਦਿਆਂਗੇ। 1000 ਰੁਪਈਆ ਬੀਬੀਆਂ ਨੂੰ, 18 ਸਾਲ ਤੋਂ ਉੱਪਰ ਕੋਈ ਵੀ ਬੀਬੀ ਆ, ਉਹਨੂੰ 1000 ਰੁਪਈਆ ਹਰ ਮਹੀਨੇ, ਉਹ ਵੀ ਬਸ ਸ਼ੁਰੂ ਹੋਣ ਵਾਲੀ ਸਕੀਮ। ਇੱਕ ਇੱਕ ਕਰਕੇ ਸਾਰੀਆਂ ਸਕੀਮਾਂ ਹੀ ਪੂਰੀਆਂ ਕਰਨੀਆਂ, ਪਰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਹਾਡੇ ਸਹਿਯੋਗ ਨਾਲ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤਾਂ ਹੀ ਬਣੂਗਾ ਜੇਕਰ ਤੁਸੀਂ ਵੀ ਨਾਲ ਸਾਥ ਦਿਓਗੇ। ਹਜੇ ਤਾਂ ਸ਼ੁਰੂਆਤ ਹੋਈ ਆ, ਵੇਖੀ ਚੱਲੋ ਅਗਾਂਹ ਹੁੰਦਾ ਕੀ ਆ। ਹਰ ਪਿੰਡ 'ਚ ਵਧੀਆ ਛੱਪੜ, ਵਧੀਆ ਗਰਾਊਂਡ ਖੇਡਣ ਨੂੰ ਬੱਚਿਆਂ ਦੇ, ਵਧੀਆ ਪਾਰਕ ਜਿੱਥੇ ਸੈਰ ਕਰ ਸਕੋ, ਇਹੋ ਜਿਹੇ ਕੰਮ ਕਰਾਂਗੇ, ਤੁਸੀਂ ਯਾਦ ਕਰੋਗੇ। ਕਿਸੇ ਨੇ ਉਹ ਸਰਕਾਰਾਂ 75 ਸਾਲ ਉਹਨਾਂ ਦਾ ਰਾਜ ਰਿਹਾ, 75 ਸਾਲਾਂ 'ਚ ਦੱਸ ਦਿਓ ਨਾਲੀਆਂ ਗਲੀਆਂ ਤੋਂ ਬਿਨਾਂ ਕੀ ਬਣਾਇਆ ਕਿਤੇ? ਚਲੋ ਬਣਾਤਾ ਥੋੜ੍ਹਾ ਬਹੁਤਾ, ਬਹੁਤਿਆਂ ਪਿੰਡਾਂ 'ਚ ਜਾ ਕੇ ਵੇਖ ਲਓ, ਹੋਰ ਕੁਝ ਬਣਾਇਆ ਹੀ ਨਹੀਂ ਉਹਨਾਂ ਨੇ। ਨਾਲੀਆਂ ਬਣਾਤੀਆਂ, ਗਲੀਆਂ ਬਣਾਤੀਆਂ। ਜਿਹੜੇ ਬੰਦੇ ਮਖੂ ਵਰਗੇ ਸ਼ਹਿਰ ਦੇ ਵਿੱਚ, ਮੱਲਾਂ ਵਾਲੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਨਹੀਂ ਬਣਾ ਸਕੇ, 75 ਸਾਲਾਂ 'ਚ ਕਿਸੇ ਨੇ ਬੱਸ ਸਟੈਂਡ ਨਹੀਂ ਬਣਾਇਆ ਉੱਥੇ। ਅਸੀਂ ਪਿੰਡਾਂ 'ਚ ਵੀ ਬਣਾਈ ਜਾਂਦੇ ਹਾਂ, ਉੱਥੇ ਮਖੂ ਵੀ ਬਣਦਾ ਪਿਆ, ਪਾਰਕ ਵੀ ਬਣਦਾ ਪਿਆ। ਨਾ ਉੱਥੇ ਕੋਈ ਪਾਰਕ, ਨਾ ਮਖੂ, ਨਾ ਮੱਲਾਂ ਵਾਲੇ, ਨਾ ਕੋਈ ਬੱਸ ਸਟੈਂਡ, ਨਾ ਕੋਈ ਉੱਥੇ ਸਟੇਡੀਅਮ। ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾ, ਉਹ ਤਿੰਨੇ ਚੀਜ਼ਾਂ ਉੱਥੇ ਸ਼ੁਰੂ ਕਰਾਤੀਆਂ। ਤੇ ਇੱਥੇ ਵੀ ਪਿੰਡਾਂ ਦੇ ਵਿੱਚ ਵੀ ਅਸੀਂ ਵੱਡੀਆਂ ਗਰਾਊਂਡਾਂ ਵੀ ਤਿਆਰ ਕਰਾਂਗੇ ਬੱਚਿਆਂ ਨੂੰ ਖੇਡਣ ਵਾਸਤੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲੇ ਕੋਈ ਇਹੋ ਜਿਹਾ ਲਫ਼ਜ਼ ਨਹੀਂ ਰਹਿਣ ਦਿਆਂਗੇ ਵੀ ਸਾਡੇ ਪਿੰਡ 'ਚ ਆਹ ਗੱਲ ਨਹੀਂ ਹੋਈ। ਸਾਰੇ ਵਾਅਦੇ ਪੂਰੇ ਕਰਾਂਗੇ, ਗਰਾਊਂਡਾਂ ਵੀ, ਪਾਣੀ ਦਾ ਪ੍ਰਬੰਧ, ਹਰ ਪਿੰਡ 'ਚ ਪਾਣੀ ਵਧੀਆ ਮਿਲੂਗਾ। ਖੇਤਾਂ ਨੂੰ ਵੀ ਪਾਣੀ ਲਾਉਣ ਵਾਸਤੇ ਅਸੀਂ ਕਰ ਰਹੇ ਹਾਂ ਇੱਕ ਵਧੀਆ ਮੁਹਿੰਮ ਸ਼ੁਰੂ, ਉਹ ਵੀ ਉਹਦੇ ਤੇ ਟਾਈਮ ਲੱਗੂਗਾ, 2-3 ਸਾਲ ਲੱਗ ਜਾਣੇ ਆ। ਉਹ ਵੀ ਖੇਤਾਂ ਦਾ ਪਾਣੀ ਵੀ ਵਧੀਆ ਤੁਹਾਨੂੰ ਦਿਆਂਗੇ ਟਰੀਟ ਕਰਕੇ, ਉਹਦੇ 'ਚ ਕਿਹੜਾ ਕੈਮੀਕਲ ਚਾਹੀਦਾ, ਤੁਹਾਡੇ ਜ਼ਮੀਨ ਨੂੰ ਕਿਹੜੀ ਚੀਜ਼ ਦੀ ਲੋੜ ਆ, ਉਹ ਉਹਦੇ 'ਚ ਮਿਕਸ ਹੋ ਕੇ ਆਇਆ ਕਰੂ। ਇਸ ਤਰ੍ਹਾਂ ਦੀਆਂ ਬੜੀਆਂ ਸਕੀਮਾਂ ਆ ਰਹੀਆਂ, ਪਰ ਤਗੜੇ ਹੋ ਕੇ ਸਾਥ ਦਿਓ। ਮੇਰੀ ਇਹੀ ਬੇਨਤੀ ਆ, ਤੁਸੀਂ ਮੈਨੂੰ ਐਮਐਲਏ ਬਣਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਦੂਜੀ ਵਾਰ ਮੈਨੂੰ ਐਮਐਲਏ ਬਣਾਇਆ, ਮੇਰੇ ਤੇ ਵਿਸ਼ਵਾਸ ਕੀਤਾ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਇੱਕ ਵਾਰੀ ਮੌਕਾ ਦਿਓ, ਮੈਂ ਦਿਨ ਰਾਤ ਤੁਹਾਡੀ ਸੇਵਾ ਵਿੱਚ, ਮੈਂ ਪੈਸਾ ਨਹੀਂ ਦੇ ਸਕਦਾ। ਉਦੋਂ ਮੈਂ ਇਹੀ ਗੱਲ ਕਹਿੰਦਾ ਹੁੰਦਾ ਸਟੇਜ ਤੇ, ਮੇਰੇ ਕੋਲੇ ਹੈ ਨਹੀਂ, ਮੈਂ ਤਾਂ ਸੇਵਾ ਕਰ ਸਕਦਾ ਤੁਹਾਡੀ। ਤੇ ਕੋਈ ਬੰਦਾ ਕਹਿ ਦੇਵੇ ਅੱਜ ਤੱਕ ਮੈਂ ਪੈਸੇ ਲੈ ਕੇ ਕੰਮ ਕੀਤਾ ਹੋਵੇ ਕਿਸੇ ਦਾ, ਨਾ ਮੈਂ ਲਿਆ ਨਾ ਮੈਂ ਲੈਣਾ। ਲੋਕੀ ਲੱਖ ਕਹੀ ਜਾਣ, ਮੈਂ ਕਹਿੰਦਾ ਮੇਰੇ ਸਾਹਮਣੇ ਲਿਆਓ ਕਿਹੜਾ ਬੰਦਾ ਮੈਨੂੰ ਪੈਸੇ ਦੇ ਕੇ ਆਇਆ। ਨਾ ਮੈਂ ਅੱਜ ਤੱਕ ਲਿਆ। ਪਰਮਾਤਮਾ ਇਹੋ ਜਿਹਾ ਕਰਮ ਨਾ ਹੀ ਕਰਾਵੇ ਤੇ ਤੁਹਾਡੀ ਮੈਂ ਸੇਵਾ ਕਰਦਾ ਰਵਾਂ। ਇਸੇ ਤਰ੍ਹਾਂ ਆਪਣਾ ਪਿਆਰ ਬਣਿਆ ਰਵੇ ਤੇ ਆਪਾਂ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਐਮਐਲਏ ਸਾਹਿਬ ਨੇ ਗੱਲ ਕੀਤੀ, ਵਧੀਆ ਛੱਪੜ ਆਪਣੇ ਪਿੰਡ ਦੇ ਵਿੱਚ ਅੰਮ੍ਰਿਤ ਸਰੋਵਰ ਬਣ ਰਿਹਾ ਜੀ, ਉਹਦੀ ਪਟਾਈ ਹੋ ਚੁੱਕੀ ਆ ਤੇ ਆਪਾਂ ਸਾਈਡ ਤੇ ਵਾਕ ਕਰਨ ਲਈ ਜਿਹੜਾ ਲੌਕ ਟਾਇਲ ਦਾ ਪ੍ਰਬੰਧ, ਉਹ ਵੀ ਹੁਣ ਜਲਦੀ ਸ਼ੁਰੂ ਕਰ ਦੇਣ ਲੱਗੇ ਆ ਜੀ। ਵਾਲੀਬਾਲ ਦਾ ਗਰਾਊਂਡ ਨਾਲ ਹੀ ਬਣੂਗਾ ਉੱਥੇ ਤੇ ਬਾਕੀ ਹੋਰ ਵੀ ਜਿਹੜੇ ਕੰਮ ਰਹਿੰਦੇ ਆ, ਜਲਦੀ ਸ਼ੁਰੂ ਹੋ ਜਾਣਗੇ। ਅੱਗੇ ਮੈਂ ਇੱਕ ਦਿਨ ਐਮਐਲਏ ਸਾਹਿਬ ਕੋਲ ਗੱਲ ਕੀਤੀ ਵੀ ਜਿਹੜਾ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਹੈ ਵੀ ਉਹ ਕੱਚਾ ਰਸਤਾ ਹੈ, ਬੜੀ ਦਿੱਕਤ ਆਉਂਦੀ ਹੈ। ਇਹਨਾਂ ਨਾਲ ਦੀ ਨਾਲ ਫੋਨ ਕਰਕੇ ਆਪਣੀਆਂ 15 ਤੋਂ 20 ਕਿੱਲਿਆਂ ਦੀਆਂ ਇੱਟਾਂ ਇੱਕ ਦਿਨ ਦੇ ਵਿੱਚ ਪਾਸ ਕਰਵਾ ਕੇ ਅਗਲੇ ਦਿਨ ਕੰਮ ਸ਼ੁਰੂ ਕਰਵਾਤਾ ਆਪਾਂ। ਇਹਨਾਂ ਨੂੰ ਜੋ ਵੀ ਕੰਮ ਆਪਾਂ ਕਹਿੰਦੇ ਆ, ਨਾਲ ਦੀ ਨਾਲ ਸ਼ੁਰੂ ਕਰਵਾ ਦਿੰਦੇ ਨੇ। ਜਿਹੜੇ ਕੁਝ ਕੰਮ ਆਪਣੇ ਬਚੇ ਆ, ਤਕਰੀਬਨ ਪਹਿਲੀ ਗੱਲ ਤਾਂ ਇਹ ਗਲੀਆਂ ਸਾਰੀਆਂ ਆਪਣੀਆਂ ਬਣ ਚੁੱਕੀਆਂ, ਇੱਕ ਦੋ ਰਹਿੰਦੀਆਂ, ਉਹ ਵੀ ਪਾਸ ਨੇ, ਉਹ ਕੰਮ ਚੱਲ ਰਹੇ ਨੇ, ਜਲਦੀ ਹੋ ਜਾਣਗੇ। ਤੇ ਜਿਹੜੇ ਰਹਿੰਦੇ ਆ, ਉਹ ਵੀ ਆਪਾਂ ਰਲ ਮਿਲ ਕੇ ਸਾਰਿਆਂ ਨੇ ਜਲਦੀ ਕਰ ਲੈਣੇ ਆ। ਤੇ ਐਮਐਲਏ ਸਾਹਿਬ ਵੱਲੋਂ ਕੋਈ ਕਮੀ ਨਹੀਂ ਆ, ਜੋ ਕੰਮ ਆਪਾਂ ਕਹਿੰਦੇ ਆ, ਨਾਲ ਦੀ ਨਾਲ ਆਪਣਾ ਕਰਵਾ ਦਿੰਦੇ ਆ ਜੀ। ਹੁਣ ਅੱਜ ਜਿਵੇਂ ਆਪਣੇ ਪਿੰਡ ਦੇ ਵਿੱਚ ਸਾਰੇ ਵਿਭਾਗ ਪਹੁੰਚੇ ਹੋਏ ਆ ਜੀ, ਪਹਿਲੇ ਨੰਬਰ ਤੇ ਆਪਣੇ ਜਿਵੇਂ ਬੈਠੇ ਆ ਸਾਰੇ ਇੱਥੇ, ਕੋਈ ਆਪਣਾ ਕੋਈ ਪਾਸਪੋਰਟ ਗੁੰਮ ਹੋ ਗਿਆ ਜਾਂ ਕੋਈ ਲਾਇਸੈਂਸ, ਕੁਝ ਵੀ, ਉਹ ਆਪਾਂ ਰਿਪੋਰਟ ਕਰਾ ਸਕਦੇ ਆ ਜੀ। ਨਾਲ ਅੱਗੇ ਆਪਣੇ ਸੇਵਾ ਕੇਂਦਰ ਦੇ ਵਿੱਚ ਜੋ ਵੀ ਆਪਾਂ ਨੂੰ ਜਾਣਾ ਪੈਂਦਾ ਹੈ, ਉੱਥੇ ਵਾਰ-ਵਾਰ ਚੱਕਰ ਕੱਟਣੇ ਪੈਂਦੇ ਆ, ਉਹ ਆਪਣੇ 'ਚ ਹਾਜ਼ਰ ਬੈਠੇ ਆ, ਕਰਕੇ ਜਾਣਗੇ ਸਾਰੇ ਹੱਲ। ਜੇ ਨਹੀਂ ਵੀ ਹੁੰਦਾ, ਤੁਸੀਂ ਆਪਦਾ ਇੱਕ ਤੁਸੀਂ ਐਪਲੀਕੇਸ਼ਨ ਦਿਓ ਤੇ ਇਹਨਾਂ ਤੋਂ ਜੋ ਫਾਰਮ ਲੈਣਾ ਲੈ ਲਓ, ਜਿਹੜਾ ਰਹਿ ਗਿਆ ਕੰਮ ਬਾਕੀ ਬਾਅਦ ਚ ਹੋ ਜਾਊਗਾ ਜੀ। ਤੇ ਨਾਲ ਜਿਹੜੇ ਆਪਣੇ ਜੌਬ ਕਾਰਡ ਕਈਆਂ ਦੇ ਰਹਿੰਦੇ ਆ, ਉਹ ਵੀ ਅਪਲਾਈ ਕਰਨ ਤੇ ਉਹ ਵੀ ਹੁਣੇ ਨਾਲ ਦੀ ਨਾਲ ਆਪਾਂ ਨੂੰ ਮਿਲ ਜਾਊਗਾ ਜੀ। ਜੇ ਕਿਸੇ ਦਾ ਹੋਰ ਕੋਈ ਕੰਮ ਰਹਿੰਦਾ, ਉਹ ਦੱਸ ਦੇਣ, ਆ ਕੇ ਕਰਵਾ ਲੈਣ ਜੀ। ਹਜੇ ਆਪਣੇ ਕੋਲੇ ਮਹਿਕਮਾ ਬੈਠਾ ਇੱਥੇ ਤੇ ਆਪਣੀਆਂ ਸਾਰੀਆਂ ਗੱਲਾਂ ਮੁਸ਼ਕਲਾਂ ਸੁਣ ਕੇ ਜਾਣਗੇ, ਸਾਰੇ ਹੱਲ ਕਰਨਗੇ। ਇੱਕ ਲਾਭਪਾਤਰੀ ਦਾ ਜਿਹੜਾ ਕੰਮ ਰਹਿ ਗਿਆ, ਉਹ ਸਰ ਨੇ ਡਿਊਟੀ ਲਾਤੀ ਹੈ ਜੀ। ਉਹ ਆਪਣੇ ਕੋਲੇ ਮਹਿਕਮੇ ਵਾਲੇ ਅੱਜ ਆ ਜਾਣ ਜਾਂ ਕੱਲ੍ਹ ਆ ਜਾਣ, ਆਪਣਾ ਕੰਮ ਕਰਕੇ ਜਾਣਗੇ ਜੀ। ਉਹ ਸਪੈਸ਼ਲ ਤੌਰ ਤੇ ਉਹ ਆਉਣਗੇ, ਆਪਾਂ ਉਹ ਸਾਰਾ ਹੱਲ ਕਰਵਾਵਾਂਗੇ ਜੀ। ਹਾਂਜੀ ਮੰਮੀ, ਤੁਸੀਂ ਸਾਹਮਣੇ ਬੈਠੇ ਮੈਡੀਕਲ ਵਾਲੇ, ਕਰੋ ਗੱਲ ਉਹਨਾਂ ਨਾਲ, ਜੇ ਕੋਈ ਲੋੜ ਆ ਤੇ ਆਪਾਂ ਨਾਲ ਦੀ ਨਾਲ ਕਰਵਾ ਦਿੰਦੇ ਹਾਂ।